ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨਾਲ ਬੜੇ ਅਹਿਮ ਮੁੱਦੇ ਤੇ ਗੱਲਬਾਤ ਕਰਨੀ ਹੈ। ਮੁੱਦਾ ਹੈਗਾ ਪਿੰਡ ਤਲਵੰਡੀ ਅਕਾਲੀਆ ਦੇ ਵਿੱਚ ਲੱਗ ਰਹੀ ਸੀਮੈਂਟ ਫੈਕਟਰੀ ਦਾ। ਜਿਹੜੀ ਇਹ ਸੀਮੈਂਟ ਫੈਕਟਰੀ ਲੱਗ ਰਹੀ ਹੈ, ਮੇਰੇ ਨਾਲ ਸਾਰੇ ਇਲਾਕੇ ਦੇ ਮੋਹਤਬਰ ਬੰਦੇ ਆਏ ਹੋਏ ਨੇਗੇ। ਤੇ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਜਿਹੜੀ ਪੰਜਾਬ ਦੀ ਜ਼ਮੀਨ ਹੈ, ਘੱਟੋ ਘੱਟ 10 ਤੋਂ 15% ਜਿਹੜੀ ਜ਼ਮੀਨ ਖੇਤੀਬਾੜੀ, ਪੰਜਾਬ ਦੀ ਸਾਰੀ ਜ਼ਮੀਨ ਬੜੀ ਉਪਜਾਊ ਹੈ, ਪਰ ਖੇਤੀਬਾੜੀ ਵਾਲੀ ਜ਼ਮੀਨ 10 ਤੋਂ 15% ਜਿਹੜੀ ਘਟ ਚੁੱਕੀ ਹੈ, ਉਹ ਸੜਕਾਂ ਦੇ ਤੇ ਫੈਕਟਰੀਆਂ ਦੇ ਅਧੀਨ ਜਿਹੜੀ ਕਿ ਉਹ ਜਿਹੜੀ ਸਾਰੀ ਜ਼ਮੀਨ ਵਰਤੀ ਜਾ ਚੁੱਕੀ ਹੈ। ਕਿਉਂਕਿ ਜਿਹੜਾ ਕਿਸਾਨ ਹੈ ਆਪਣੀ ਜ਼ਮੀਨ ਨੂੰ ਮਾਂ ਸਮਝਦਾ, ਧਰਤੀ ਨੂੰ ਮਾਂ ਸਮਝਦਾ। ਬਾਬੇ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਕਿਹਾ, ਧਰਤੀ ਮਾਂ ਹੈ, ਪਾਣੀ ਪਿਤਾ ਤੇ ਹਵਾ ਗੁਰੂ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਬੜਾ ਜ਼ਰੂਰੀ ਹੈ। ਸਮਝੋ ਪਹਿਲੀ ਗੱਲ, ਜੇਕਰ ਇਸ ਤਰ੍ਹਾਂ ਹੀ ਫੈਕਟਰੀਆਂ ਪੰਜਾਬ ਦੇ ਵਿੱਚ ਲੱਗਦੀਆਂ ਰਹੀਆਂ, ਸਰਕਾਰ ਵੀ ਇੱਕ ਪਾਸੇ ਗੱਲ ਕਰਦੀ ਹੈ ਅਸੀਂ ਹਸਪਤਾਲ ਬਣਾਉਣੇ ਆ, ਜੇਕਰ ਹਸਪਤਾਲ ਬਣਾਉਣ ਤੋਂ ਪਹਿਲਾਂ ਸਰਕਾਰ ਇੱਕ ਚੀਜ਼ ਗੱਲ ਕਰੇ ਕਿ ਜਿਹੜਾ ਕਿ ਅਸੀਂ ਸਿਹਤਮੰਦ ਲੋਕਾਂ ਨੂੰ ਕਿਉਂ ਨਾ ਕਰੀਏ। ਪਹਿਲਾਂ 100-100, 150-150, 100-100 ਸਾਲ ਦੇ ਲੋਕ ਹੁੰਦੇ ਸੀਗੇ, ਅੱਜ ਕੋਈ ਵੀ 60 ਸਾਲ ਤੋਂ ਨਹੀਂ ਟੱਪਦਾ, ਕਿਉਂਕਿ ਵਾਤਾਵਰਨ ਵੱਡੀ ਮਾਤਰਾ ਦੇ ਵਿੱਚ ਪ੍ਰਭਾਵਿਤ ਕਰਤਾ। ਇੱਕ ਪਾਸੇ ਤੁਸੀਂ ਇੱਕ ਚੀਜ਼ ਸਮਝੋ, ਜਿਹੜੀਆਂ ਫੈਕਟਰੀਆਂ ਲਾ ਰਹੇ ਨੇ, ਫੈਕਟਰੀਆਂ ਲਾ ਕੌਣ ਰਹੇ ਨੇਗੇ, ਸਮਝਣ ਵਾਲੀ ਗੱਲ ਹੈ। ਤੁਸੀਂ ਦੇਖੋ, ਭਗਤ ਸਿੰਘ ਦਾ ਨਾਅਰਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਜਿਹੜੇ ਲੀਡਰ ਨੇ, ਪੂਰਾ ਨਾਅਰਾ ਨਹੀਂ ਬੋਲਦੇ। ਨਾਅਰਾ ਕਿਉਂ ਨਹੀਂ ਬੋਲਦੇ? ਕਿਉਂਕਿ ਸਾਮਰਾਜ ਦੇ ਜਮਾਂ ਐਨ ਤੱਕੜੀ ਦੇ ਵਿੱਚ ਬੈਠੇ ਨੇ। ਸਾਮਰਾਜਵਾਦ ਕੀ ਕਰ ਰਿਹਾ ਹੈ? ਸਾਮਰਾਜਵਾਦ ਪੰਜਾਬ ਦੇ ਵਿੱਚ ਲਾ ਕੇ ਫੈਕਟਰੀਆਂ ਸਾਰਾ ਵਾਤਾਵਰਨ ਤਬਾਹ ਕਰ ਰਿਹਾ ਹੈ, ਕਿਉਂਕਿ ਉਹ ਸਾਰਾ ਕੁਝ ਜਿਹੜਾ ਪੰਜਾਬ ਦੇ ਵੈਰੀ ਬਣੇ ਹੋਏ ਨੇਗੇ। ਅਸੀਂ ਚਾਹੁੰਦੇ ਹਾਂ ਕਿ ਇਹ ਤਰੱਕੀ ਨਹੀਂ ਹੈਗੀ ਜਿਹੜਾ ਪਾਣੀ, ਹਵਾ, ਧਰਤੀ ਨੂੰ ਖਰਾਬ ਕਰਕੇ, ਧਰਤੀ ਨੂੰ ਖਰਾਬ ਕਰਕੇ ਫੈਕਟਰੀਆਂ ਲਾ ਕੇ ਤੁਸੀਂ ਕਹਿੰਦੇ ਤਰੱਕੀ ਹੈ। ਤਰੱਕੀ ਨਹੀਂ ਹੈਗੀ, ਇਹ ਵਿਨਾਸ਼ ਹੈ। ਸਮਝੋ ਇਸ ਗੱਲ ਦੀ। ਅੱਜ ਕਿੰਨੇ ਹਸਪਤਾਲ ਬਣ ਗਏ, ਕਿੰਨੇ ਲੋਕ ਬਿਮਾਰ ਪਏ ਨੇਗੇ। ਅੱਜ ਕੋਈ ਵੀ ਬੰਦਾ 60 ਸਾਲ ਤੋਂ ਟੱਪਦਾ ਨਹੀਂ, ਜੰਮਦੇ ਬੱਚੇ ਨੂੰ ਬਿਮਾਰੀਆਂ ਨੇ। ਬਿਮਾਰੀਆਂ ਦਾ ਕਾਰਨ ਕੀ ਆ? ਸਾਰੇ ਫੈਕਟਰੀਆਂ ਨੇਗੀਆਂ। ਪਹਿਲਾਂ ਵੀ ਤਾਂ ਲੋਕ ਖੁਸ਼ ਹੈਗੇ ਸੀਗੇ। ਤੁਸੀਂ ਇਸ ਚੀਜ਼ ਨੂੰ ਸਮਝੋ, ਇਸ ਚੀਜ਼ ਨੂੰ ਆਪਣੀ ਸਮਝਣ ਦੀ ਜ਼ਰੂਰਤ ਹੈ ਕਿ ਇਹ ਫੈਕਟਰੀਆਂ ਸਾਡੀਆਂ ਬਹੁਤ ਵੱਡਾ ਪੌਣ ਪਾਣੀ ਨੂੰ ਤਬਾਹ ਕਰ ਰਹੀਆਂ ਨੇਗੀਆਂ। ਇਸ ਕਰਕੇ ਜਿਹੜੀ ਇਹ ਫੈਕਟਰੀ ਲੱਗ ਰਹੀ ਹੈ, ਇਹ ਫੈਕਟਰੀ ਦੇ ਵਿੱਚ ਦੂਸਰੀ ਫਾਈਲ ਬਣਾਇਓ। ਤੇ ਦੂਸਰੀ ਫੈਕਟਰੀ ਆ ਜਿਹੜੀ ਅਸੀਂ ਸਾਰੀ ਇਹਨਾਂ ਨੇ ਨੌਜਵਾਨਾਂ ਨੇ ਡੀਸੀ ਤੋਂ ਸਾਰੀ 900 ਪੰਨੇ ਦੀ ਜਿਹੜੀ ਕਿ ਲੈਤੀ ਆ, ਸਾਰੀ ਆਰਟੀਆਈ ਕਢਾਈ ਆ ਇਹਨਾਂ ਨੇ, ਆਰਟੀਆਈ ਰਾਹੀਂ ਜਿਹੜੀ ਸਾਰੀ ਇਹ ਲੈਤੀ ਆ।
900 ਪੰਨੇ ਦੀ ਹੈ।
ਇਹਦੇ ਵਿੱਚ ਘੱਟੋ ਘੱਟ 20-25 ਪਿੰਡ ਪ੍ਰਭਾਵਿਤ ਹੋਣਗੇ ਤੇ ਟਰੱਕਾਂ ਦੀ ਬੜੀ ਵੱਡੀ ਆਵਾਜਾਈ ਹੋਣੀ ਹੈ। ਇੱਥੋਂ ਤੱਕ ਕਿ ਮੇਰੇ ਨਾਲ ਬਾਪੂ ਇਹ ਕਿਸਾਨ ਬੈਠਾ ਹੈ, ਇਹਦੀ ਜ਼ਮੀਨ ਆ ਮੂਹਰੋਂ, ਇਹਦੀ ਜ਼ਮੀਨ ਦਾ ਮੂਹਰੋਂ ਲਾਂਘਾ ਹੈ। ਇਹ ਕਹਿੰਦਾ ਮੈਨੂੰ ਚਾਹੇ ਮੈਨੂੰ 2 ਕਰੋੜ ਰੁਪਏ ਦੇ ਦਿਓ, ਮੈਂ ਜ਼ਮੀਨ ਨਹੀਂ ਵੇਚਣੀ। ਇਹ ਵੀ ਸਿਦਕ ਹੈ। ਇੱਕ ਭਰਾ ਅਮਰੀਕਾ ਤੋਂ ਸੀਗਾ, ਉਹ ਵੇਚ ਕੇ ਚਲਾ ਗਿਆ। ਚਲੋ ਉਹਨੇ ਉਹਦੀ ਮਰਜ਼ੀ, ਉਹ ਵੇਚ ਕੇ ਚਲਾ ਗਿਆ, ਉਹ ਅਲੱਗ ਵਿਸ਼ਾ ਹੈ। ਪਰ ਇੱਕ ਇਹ ਬਾਪੂ ਵੀ ਸਿਦਕ ਨਾਲ ਬੈਠਾ, ਕਹਿੰਦਾ ਮੈਂ ਆਪਣੀ ਮਾਂ ਨੂੰ ਨਹੀਂ ਵੇਚਣਾ। ਮਾਂ, ਸਮਝ ਲਓ ਮੇਰੀ ਗੱਲ, ਧਰਤੀ ਸਾਡੀ ਮਾਂ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਸਭ ਤੋਂ ਵੱਡੀ ਮਾਂ ਧਰਤੀ ਨੂੰ ਕਿਹਾ। ਇਸ ਕਰਕੇ ਆਓ ਇਸ ਮਾਂ ਨੂੰ ਬਚਾਈਏ, ਫੈਕਟਰੀਆਂ ਅਧੀਨ ਇਸ ਨੂੰ ਆਪਾਂ ਦੂਸ਼ਿਤ ਨਾ ਕਰਵਾਈਏ। ਜਾਂ 14 ਤਰੀਕ ਨੂੰ ਜਿਹੜੀ, ਕਿੰਨੀ ਤਰੀਕ ਨੂੰ?
14 ਤਰੀਕ ਨੂੰ।
ਨਹੀਂ, ਜਿਹੜੀ ਪਬਲਿਕ ਹੀਅਰਿੰਗ ਕਦੋਂ?
14 ਦੀ ਹੈ ਜੀ।
ਜਿਹੜੀ ਤੁਹਾਨੂੰ ਉੱਥੇ ਪਟਿਆਲੇ ਕਦੋਂ ਬੁਲਾਇਆ?
ਨਹੀਂ, ਆਪਣੇ ਪਿੰਡ ਹੀ ਆਉਣਗੇ 14 ਤਰੀਕ ਨੂੰ।
14 ਤਰੀਕ ਨੂੰ ਜਿਹੜਾ ਕਿ ਉੱਥੇ ਪਬਲਿਕ ਜਿਹੜੀ ਹੀਅਰਿੰਗ ਰੱਖੀ ਗਈ ਹੈ ਤੇ ਪਟਿਆਲੇ ਤੋਂ ਜਿਹੜੇ ਵਾਤਾਵਰਨ ਦੇ ਜਿਹੜੇ ਕਿ ਆਪਣਾ ਜਿਹੜਾ ਪੋਲੂਸ਼ਨ ਬੋਰਡ ਆ, ਵਾਤਾਵਰਨ ਬੋਰਡ ਆ, ਉਹ ਸਾਰੇ ਉੱਥੇ ਪਹੁੰਚ ਰਹੇ ਨੇਗੇ। ਉਹ ਕਹਿੰਦੇ ਅਸੀਂ ਉੱਥੇ ਦੇਖਣਾ ਚਾਹੁੰਦੇ ਆ ਵੀ ਲੋਕਾਂ ਦਾ ਕੀ, ਜਿਹੜੇ ਕਿ ਲੋਕ ਕੀ ਚਾਹੁੰਦੇ ਨੇ ਕਿ ਫੈਕਟਰੀ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ। ਮੈਂ ਸਾਰੇ ਕਿਸਾਨਾਂ, ਮਜ਼ਦੂਰਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ, ਸਾਡੇ ਕੋਲੇ ਧੌਲਾ ਫੈਕਟਰੀ ਲੱਗੀ ਹੋਈ ਹੈ। ਧੌਲਾ ਫੈਕਟਰੀ ਇੰਨਾ ਕੁ ਜ਼ਿਆਦਾ ਵਾਤਾਵਰਨ ਤਬਾਹ ਕਰ ਰਹੀ ਹੈ। ਸਾਡੀ ਆਹ ਹਵਾ ਦੇ ਵਿੱਚ ਪੂਰੀ ਦੇਖ ਲਓ, ਕੈਮੀਕਲ ਕਿੰਨਾ ਗੰਦੀ ਸਮੈਲ ਹਵਾ ਦੇ ਵਿੱਚੋਂ ਮਾਰਦੀ ਹੈ, ਪਾਣੀ ਸਾਡਾ ਪ੍ਰਭਾਵਿਤ ਕਰੀ ਜਾਂਦੀ ਹੈ। ਭਰਾਵੋ, ਧਰਤੀ ਮਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ, ਸਭ ਨੂੰ ਬਚਾਉਣਾ ਬੜਾ ਜ਼ਰੂਰੀ ਹੈ। ਫੈਕਟਰੀਆਂ ਸਾਡਾ ਨਾਸ ਕਰ ਰਹੀਆਂ ਨੇ। ਇਕੱਲਾ ਇਹ ਨਾ ਸਮਝੋ ਵੀ ਸਾਨੂੰ ਰੁਜ਼ਗਾਰ ਮਿਲੂਗਾ। ਰੁਜ਼ਗਾਰ ਤੋਂ ਪਹਿਲਾਂ ਆਪਣੀ ਸਿਹਤ ਵੱਲ ਦੇਖੋ, ਆਪਣੇ ਸਰੀਰਾਂ ਵੱਲ ਦੇਖੋ ਵੀ ਕਿਵੇਂ ਸਾਡੇ ਸਰੀਰ ਖਤਮ ਹੋਈ ਤੁਰੇ ਜਾਂਦੇ ਨੇਗੇ। ਪਹਿਲਾਂ ਵੀ ਤਾਂ ਲੋਕਾਂ ਨੂੰ ਰੋਟੀ ਮਿਲਦੀ ਸੀਗੀ, ਪਹਿਲਾਂ ਵੀ ਤਾਂ ਲੋਕ ਖੁਸ਼ ਹੈਗੇ ਸੀਗੇ, ਪਰ ਇਹ ਫੈਕਟਰੀਆਂ ਬੜਾ ਵਾਤਾਵਰਨ ਦੂਸ਼ਿਤ ਕਰ ਰਹੀਆਂ ਨੇਗੀਆਂ। ਇਸ ਕਰਕੇ ਅਜਿਹੀਆਂ ਫੈਕਟਰੀਆਂ ਅਸੀਂ ਪੰਜਾਬ ਦੀ ਧਰਤੀ ਉੱਪਰ ਨਹੀਂ ਲੱਗਣ ਦੇਵਾਂਗੇ, ਨਹੀਂ ਲੱਗਣ ਦੇਵਾਂਗੇ। ਜਿਹੜੀਆਂ ਫੈਕਟਰੀਆਂ ਵਾਤਾਵਰਨ ਨੂੰ ਤਬਾਹ ਕਰਦੇ ਨੇ, ਉਹ ਫੈਕਟਰੀਆਂ ਦੇ ਲਵਾ ਕੇ ਕੀ ਕਰਨਾ ਯਾਰ? ਇਸ ਕਰਕੇ ਅਸੀਂ 14 ਤਰੀਕ ਨੂੰ ਜਿਹੜੀ ਕਿ ਵੱਡਾ ਪ੍ਰੋਗਰਾਮ ਰੱਖਿਆ ਹੈ ਤੇ ਪਿੰਡ ਆਪਣਾ ਤਲਵੰਡੀ ਅਕਾਲੀਆ ਵਿਖੇ ਤੁਸੀਂ ਸਾਰੇ ਪਿੰਡਾਂ ਦੇ ਭਰਾਵਾਂ ਨੇ ਉੱਥੇ ਜ਼ਰੂਰ ਪਹੁੰਚਣਾ। ਮੈਂ ਵੀ ਉੱਥੇ ਪਹੁੰਚੂਗਾ। ਮੈਂ ਤਾਂ ਇਹ ਲੋਕਾਂ ਦੇ ਨਾਲ ਆ, ਕਿਉਂਕਿ ਮੇਰਾ ਤਾਂ ਇੱਕੋ ਹੀ ਕੰਮ ਆ। ਅੱਜ ਮੇਰਾ ਜਨਮ ਦਿਨ ਆ, ਤੁਹਾਨੂੰ ਸਾਰਿਆਂ ਨੂੰ ਗੱਲ ਦੱਸਦਾ, ਮੈਂ ਘੱਟੋ ਘੱਟ ਹਜ਼ਾਰਾਂ ਦਰਖਤ ਅੱਜ ਅਸੀਂ ਲਾ ਰਹੇ ਹਾਂ। ਮੇਰਾ ਕੰਮ ਹੈ ਧਰਤੀ ਨੂੰ ਬਚਾਉਣਾ, ਇਹਦੇ ਦਰਖਤ ਲਾ ਕੇ ਸਾਡੀ ਹਵਾ ਨੂੰ ਸ਼ੁੱਧ ਕਰਨਾ, ਧਰਤੀ ਮਾਂ ਨੂੰ ਬਚਾਉਣਾ। ਅੱਜ ਅਸੀਂ ਸਾਡਾ ਸਾਰਾ ਪ੍ਰੋਗਰਾਮ ਲਿਖਿਆ ਹੋਇਆ ਵੀ ਦਰਖਤ ਲਾਉਣ ਦਾ, ਕਿਉਂਕਿ ਇਹ ਜੇਕਰ ਇਸ ਧਰਤੀ ਨੂੰ ਬਚਾਉਣਾ, ਹਵਾ ਨੂੰ ਬਚਾਉਣਾ ਤਾਂ ਦਰਖਤ ਲਾਉਣੇ ਬੜੇ ਜ਼ਰੂਰੀ ਨੇਗੇ। ਫੈਕਟਰੀਆਂ ਤੁਹਾਨੂੰ ਸਭ ਨੂੰ ਪਤਾ ਕਿ ਬਹੁਤ ਖਤਰੇ ਦੀ ਘੰਟੀ ਨੇਗੇ ਜਿਹੜੀਆਂ ਪੰਜਾਬ ਦੇ ਉੱਪਰ ਲੱਗ ਰਹੀਆਂ ਨੇ। ਇਸ ਕਰਕੇ 14 ਤਰੀਕ ਨੂੰ ਅਸੀਂ ਵੱਡਾ ਇਕੱਠ ਤਲਵੰਡੀ ਅਕਾਲੀਆ ਦੇ ਵਿੱਚ ਕਰਨ ਲਈ ਜਾ ਰਹੇ ਹਾਂ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਮਾਨਸਾ ਵਾਸੀਆਂ ਨੂੰ ਬੇਨਤੀ ਆ ਭਰਾਵੋ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ, ਸਮਝੋ ਇਸ ਗੱਲ ਨੂੰ, ਇਕੱਲਾ ਪੈਸਾ ਨਾ ਦੇਖੋ। ਤੁਸੀਂ ਕਹੀ ਜਾਂਦੇ ਹੋ ਸਾਨੂੰ 60 ਲੱਖ ਰੁਪਇਆ, ਸਾਨੂੰ ਕਰੋੜ ਰੁਪਇਆ ਕਿੱਲੇ ਦਾ ਮਿਲ ਰਿਹਾ ਹੈ। ਉਹ ਕਰੋੜ ਰੁਪਇਆ ਤੁਹਾਡੇ ਕੋਈ ਕੰਮ ਨਹੀਂ ਆਉਣਾ। ਤੁਹਾਨੂੰ ਆਹ ਧਰਤੀ ਮਾਂ ਨੇ ਤੁਹਾਨੂੰ ਰੋਟੀ ਦੇਣੀ ਹੈ। ਤੁਹਾਨੂੰ ਤੁਸੀਂ ਪੈਸਾ ਕੋਈ ਆਪਣੇ ਹਿੱਕ ਤੇ ਧਰ ਕੇ ਨਹੀਂ ਲੈ ਜਾਓਗੇ। ਨਾ ਤੁਹਾਨੂੰ ਪਤਾ ਕਿ ਇਹ ਜਿਹੜੀ ਆਪਣਾ ਜਿਹੜਾ ਤੁਸੀਂ ਆਪਾਂ ਕਹੀ ਜਾਂਦੇ ਹੋ ਨਾ ਵੀ ਨਾ ਸਾਡਾ ਕੱਲ੍ਹ ਨੂੰ ਸਾਨੂੰ ਅਨਾਜ ਖਾਣ ਨੂੰ ਮਿਲਣਾ ਹੈ। ਇਹ ਉਪਜਾਊ ਧਰਤੀ ਦਾ ਬਹੁਤ ਵੱਡਾ ਜਿਹੜਾ ਖਤਰੇ ਦੀ ਘੰਟੀ ਚੱਲ ਰਹੀ ਹੈ। ਨਾਲ ਲੱਗਦੇ ਹੀ ਜਿਹੜੀ ਮੈਂ ਗੱਲ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੀ ਤਰੱਕੀ ਕਰਨੀ ਹੈ, ਮੈਂ ਦੱਸਦਾ ਪੰਜਾਬ ਦੀ ਤਰੱਕੀ ਕਿਵੇਂ ਹੋਊਗੀ। ਪੰਜਾਬ ਦੀ ਤਰੱਕੀ ਫੈਕਟਰੀਆਂ ਲਾ ਕੇ ਨਹੀਂ ਹੋਣੀ। ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ। ਆ ਇੱਧਰ ਵਗ ਜਾਓ ਅਰਬ ਕੰਟਰੀਆਂ ਦੇ ਵਿੱਚ, ਕਿਸੇ ਕੋਲੇ ਅਨਾਜ ਨਹੀਂ ਹੈਗਾ। ਸਭ ਤੋਂ ਪਹਿਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਖੇਤੀਬਾੜੀ ਬਦਲਾਅ ਕਰੋ। ਜਦੋਂ ਕਿਸਾਨ ਮਜ਼ਦੂਰ ਜਿਵੇਂ ਪਹਿਲਾਂ ਰੱਜ ਕੇ ਖਾਂਦੇ ਸੀ, ਉਵੇਂ ਰੱਜ ਕੇ ਖਾਣਗੇ, ਕਿਉਂਕਿ ਖੇਤੀ ਜਦੋਂ ਤੁਸੀਂ ਖੇਤੀ ਦੇ ਵਿੱਚ ਬਦਲਾਅ ਕਰ ਦੋਗੇ, ਮਜ਼ਦੂਰਾਂ ਦੇ ਪੁੱਤਾਂ ਨੂੰ ਬਹੁਤ ਟਰਾਂਸਪੋਰਟ ਰਾਹੀਂ ਬਹੁਤ ਕੰਮ ਮਿਲਣਾ, ਸਟੋਰਾਂ ਤੇ ਬਹੁਤ ਕੰਮ ਮਿਲਣਾ। ਇਸ ਤਰ੍ਹਾਂ ਦੀ ਨੀਤੀ ਪੰਜਾਬ ਦੇ ਵਿੱਚ ਲੈ ਕੇ ਆਓ, ਨੀਤੀ ਲੈ ਕੇ ਆਓ ਪੰਜਾਬ ਦੇ ਵਿੱਚ MSP ਦੀ, ਨੀਤੀ ਲੈ ਕੇ ਆਓ ਪੰਜਾਬ ਦੇ ਵਿੱਚ ਵਾਹਗਾ ਬਾਰਡਰ ਖੋਲ੍ਹਣ ਦੀ, ਜਿਹੜਾ ਕਿ ਵਪਾਰ ਯੂਰਪ ਤੱਕ ਅਸੀਂ ਕਿਸਾਨ ਸਾਡਾ ਅਨਾਜ ਲੈ ਕੇ ਜਾਵੇ। ਇਸ ਕਰਕੇ ਫੈਕਟਰੀਆਂ ਲਾ ਕੇ ਇਕੱਲਾ ਵਾਤਾਵਰਨ ਨੂੰ ਤਬਾਹ ਨਾ ਕਰੋ। ਇਹ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮਾੜਾ ਇਹਦਾ ਰਿਜ਼ਲਟ ਨਿਕਲਣਾ। ਜੇ ਨਹੀਂ ਰਿਜ਼ਲਟ ਨਿਕਲ ਰਿਹਾ ਮਾੜਾ ਤਾਂ ਲੁਧਿਆਣੇ ਦੇ ਵਿੱਚ ਜਾ ਕੇ ਦੇਖ ਲਓ, ਨਹੀਂ ਮਾੜਾ ਰਿਜ਼ਲਟ ਨਿਕਲਦਾ ਤਾਂ ਇੱਥੇ ਧੌਲਾ ਫੈਕਟਰੀ ਦੇ ਵਿੱਚ ਆ ਕੇ ਦੇਖ ਲਓ। ਅਸੀਂ ਜੀਰੇ ਫੈਕਟਰੀ ਬੰਦ ਕਰਾਈ, ਬਾਈ ਕੀ ਕਰਦੇ ਨੇ, ਸਾਰਾ ਕੈਮੀਕਲ ਵਿੱਚ, ਸਾਰਾ ਪਾਣੀ ਵਿੱਚ, ਥੱਲੇ ਧਰਤੀ ਦੱਬੀ ਤੁਰੇ ਜਾਂਦੇ ਨੇ। ਜਾ ਕੇ ਦੇਖ ਲਓ ਕਿੰਨਾ ਜਿਹੜਾ ਕਿ ਇਹ ਵਾਤਾਵਰਨ ਤਬਾਹ ਹੋ ਰਿਹਾ ਫੈਕਟਰੀਆਂ ਦੇ ਨਾਲ। ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਬਾਬੇ ਨਾਨਕ ਦੀ ਧਰਤੀ, ਜਿਹੜੀ ਕਿ ਬਾਬੇ ਨਾਨਕ ਨੇ ਕਿਹਾ ਵੀ ਖੇਤੀਬਾੜੀ ਜਿਹੜਾ ਉੱਤਮ ਧੰਦਾ, ਇਹ ਖੇਤੀਬਾੜੀ ਯੋਗ ਹੀ ਰੱਖੀ ਜਾਵੇ, ਇਸ ਉੱਪਰ ਫੈਕਟਰੀਆਂ ਨਾ ਲੱਗਣ ਦਿੱਤੀਆਂ ਜਾਣ, ਕਿਉਂਕਿ ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ। ਆਹ ਤਲਵੰਡੀ, ਜਿਹੜੀ ਤਲਵੰਡੀ ਆ, ਜਿੱਥੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਹੈ, ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਏ। ਇੱਥੇ ਕਿੱਡੀਆਂ ਜਿਹੜਾ ਕਿ ਸਾਰੇ ਟਿੱਬੇ ਸੀਗੇ, ਕਿੰਨਾ ਜਿਹੜਾ ਕਿ ਇੱਥੇ ਸਾਰੀ ਧਰਤੀ ਉਪਜਾਊ ਹੈ ਨਹੀਂ ਸੀ, ਬਰਾਨੀ ਧਰਤੀ ਸੀਗੀ। ਪਰ ਜਦੋਂ ਗੁਰੂ ਸਾਹਿਬ ਨੇ ਪੈਰ ਪਾਏ ਤਾਂ ਬਰਾਨੀ ਧਰਤੀ ਵੀ ਉਪਜਾਊ ਹੋ ਗਈ। ਇਹ ਧਰਤੀ ਨੂੰ ਵਰ ਹੈ, ਮਾਲਵੇ ਦੀ ਧਰਤੀ ਨੂੰ ਵਰ ਦਿੱਤਾ ਹੋਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ। ਦੀਨਾ ਕਾਂਗੜ ਜਾ ਕੇ ਪੜ੍ਹ ਲਿਓ ਜਾ ਕੇ, ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪ ਇਸ ਧਰਤੀ ਨੂੰ ਵਰ ਦਿੱਤਾ ਹੋਇਆ, ਮਾਲਵੇ ਦੀ ਧਰਤੀ ਨੂੰ, ਵੀ ਦੁਨੀਆ ਭੁੱਖੀ ਮਰ ਜੂ ਪਰ ਮਾਲਵੇ ਦੀ ਧਰਤੀ ਭੁੱਖੀ ਨਹੀਂ ਮਰੂਗੀ। ਇਸ ਕਰਕੇ ਇਸ ਧਰਤੀ ਨੂੰ ਆਪਾਂ ਨਾ ਬਰਬਾਦ ਕਰੀਏ। ਤੇ ਹੋਰ ਕੋਈ ਗੱਲਬਾਤ ਕਰਨੀ ਹੈ ਬਾਈ?
ਬਸ ਬਾਈ ਜੀ, ਇਸੇ ਮਹੀਨੇ 14 ਤਰੀਕ ਆ ਬਸ।
ਇਸੇ ਮਹੀਨੇ ਦੀ 14 ਤਰੀਕ ਹੈ ਜੀ। ਅੱਜ ਹੋ ਗਈ ਤਰੀਕ 4 ਤੇ ਅਗਲੇ 10 ਦਿਨਾਂ ਨੂੰ ਜਿਹੜਾ ਪ੍ਰੋਗਰਾਮ ਹੈ ਤੇ 13 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਨ ਲਈ ਜਾ ਰਹੇ ਹਾਂ ਤਪੇ। ਜਿਵੇਂ ਕਿ ਜਿਹੜੀ ਕਿ ਸਰਕਾਰ ਦੇ ਧੱਕਾ ਸ਼ਾਹੀਆਂ ਨੇਗੀਆਂ, ਉਹ ਉੱਥੇ ਧੱਕਾ ਸ਼ਾਹੀਆਂ ਦੇ ਤੁਸੀਂ ਜਿਹੜਾ ਕਿ ਪੱਖ ਦੇ ਵਿੱਚ ਭਾਈ ਲੱਖਾ ਸਿੰਘ ਸਿਧਾਣਾ, ਜਿਨ੍ਹਾਂ ਦੇ ਉੱਪਰ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜਾ ਕਿ ਆਪਣਾ ਪੰਜਾਬ ਦੇ ਵਿੱਚ ਇੱਕ ਆਪਣਾ ਮੁੱਦਿਆਂ ਤੇ ਲੜਨ ਵਾਲਾ ਨੌਜਵਾਨ, ਪੰਜਾਬ ਦੀ ਗੱਲ ਕਰਨ ਵਾਲਾ ਇੱਕ ਸਤਿਕਾਰਯੋਗ ਨੌਜਵਾਨ ਹੈ, ਜਿਹਦਾ ਕਿ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਨੇ ਤੇ ਆਪਣਾ ਬੇਇੱਜ਼ਤ ਕੀਤਾ, ਉਹਨਾਂ ਨੂੰ ਕੁੱਟਿਆ ਮਾਰਿਆ। ਉਸ ਦੇ ਸਬੰਧ ਦੇ ਵਿੱਚ ਉਹ ਤਸ਼ੱਦਦ ਪੁਲਿਸ ਦੀ ਰੋਕਣ ਲਈ ਅਸੀਂ 13 ਤਰੀਕ ਨੂੰ ਪਿੰਡ ਤਪਾ ਮੰਡੀ ਬਹੁਤ ਵੱਡਾ ਇਕੱਠ ਕਰਨ ਲਈ ਜਾ ਰਹੇ ਹਾਂ, ਉੱਥੇ ਪਹੁੰਚਿਓ। ਤੇ ਸਾਰੀ ਸੰਗਤ ਜਿਹੜੀ 13 ਤਪੇ ਵਾਲੀ ਹੈ, 13 ਤਰੀਕ ਵਾਲੀ ਸਾਰੀ ਸੰਗਤ ਉੱਥੇ 14 ਤਰੀਕ ਨੂੰ ਪਹੁੰਚੂਗੀ। ਤੁਸੀਂ ਹੁੰਮ ਹੁਮਾ ਕੇ ਇਹ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣਾ। ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਪਛਾਣ ਇੱਕੋ ਹੀ ਆ, ਲੜਨਾ, ਹੱਕਾਂ ਲਈ ਲੜਨਾ, ਹੱਕ ਦੀ ਗੱਲ ਕਰਨੀ। ਜਿੱਦਣ ਤੁਸੀਂ ਲੜਨਾ ਭੁੱਲ ਗਏ, ਉਦਣ ਤੁਸੀਂ ਪੰਜਾਬੀ ਕਹਾਉਣ ਦੇ ਲਾਇਕ ਨਹੀਂ ਰਹਿਣੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚਿਓ। ਮੈਂ 14 ਤਰੀਕ ਨੂੰ ਉੱਥੇ ਸਵੇਰੇ ਹੀ ਪਹੁੰਚ ਜਾਣਾ ਸਾਡੇ ਕਿਸਾਨ ਭਰਾਵਾਂ ਦੇ ਨਾਲ, ਸਾਡੇ ਮਜ਼ਦੂਰ ਭਰਾਵਾਂ ਦੇ ਨਾਲ। ਉੱਥੇ ਪਹੁੰਚ ਕੇ ਇਹ ਫੈਕਟਰੀ ਰੋਕਣ ਦੀ ਗੱਲ ਕਰਨੀ ਆ। ਫੈਕਟਰੀ ਰੋਕੀ ਤੁਸੀਂ ਇੱਕ ਦੱਸਦਾ ਤੁਹਾਨੂੰ, ਇੱਕ ਪਿਛਲੇ ਦਿਨਾਂ ਦੇ ਵਿੱਚ ਫੈਕਟਰੀ ਰੁਕਵਾਈ ਅਸੀਂ ਹਨੂਮਾਨਗੜ੍ਹ ਰਾਜਸਥਾਨ ਦੇ ਵਿੱਚ ਜਾ ਕੇ ਵੀ ਉੱਥੇ ਫੈਕਟਰੀ ਰੁਕਵਾਈ ਆ ਸ਼ਰਾਬ ਦੀ। ਤੁਹਾਡਾ ਭਰਾ ਉੱਥੇ ਗਿਆ ਸੀਗਾ, ਤੁਸੀਂ ਦੇਖਿਆ ਹੋਣਾ। ਤੇ ਪਰ ਇਹ ਫੈਕਟਰੀ ਰੁਕਾਉਣੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।